ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸ਼ੁਰੂ ਦੇ ਵਿੱਚ ਹੀ ਇੱਕ ਬੇਨਤੀ ਕਰਨੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਅਪਰੋਚ ਹੈ ਸਹੀ ਹੈ, ਨਿਰਪੱਖ ਹੈ ਤੇ ਮੈਂ ਬੇਬਾਕ ਹੋ ਕੇ ਟਿੱਪਣੀਆਂ ਕਰਦਾ ਹਾਂ, ਤਾਂ ਤੁਸੀਂ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਮੇਰੀ ਅਪੀਲ ਹੈ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਉਹ ਜਗਦੇਵ ਸਿੰਘ ਤਲਵੰਡੀ ਦੇ ਦੋਹਤੇ ਗੁਰਜੀਤ ਸਿੰਘ ਤਲਵੰਡੀ ਦੇ ਹਵਾਲੇ ਨਾਲ ਕਰਨੀ ਹੈ। ਉਹ ਅਸਲ ਦੇ ਵਿੱਚ ਇਹ ਇੱਕ ਜਨਰੇਸ਼ਨ ਦੀ ਪ੍ਰਤੀਨਿਧਤਾ ਕਰ ਰਿਹਾ ਹੈ। ਇਹਨੂੰ ਇਸ ਤਰੀਕੇ ਨਾਲ ਸਮਝਣ ਦੀ ਲੋੜ ਹੈ। ਜੋ ਕੁਛ ਗੁਰਜੀਤ ਸਿੰਘ ਤਲਵੰਡੀ ਕਹਿ ਰਿਹਾ ਹੈ, ਇਹ ਜਿਹੜੀ ਅੱਜ ਦੀ ਪੀੜ੍ਹੀ ਹੈ ਉਸ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਇਉਂ ਸਮਝ ਲਈਏ ਆਪਾਂ। ਜਿਸ ਤਰੀਕੇ ਨਾਲ ਉਸਨੇ ਇਹ ਕਿਹਾ ਕਿ ਸਾਨੂੰ ਅਕਾਲ ਤਖਤ ਸਾਹਿਬ ਨਾਲ ਨਹੀਂ ਮੱਥਾ ਲਾਉਣਾ ਚਾਹੀਦਾ, ਇਹੀ ਕਿਹਾ ਸੀ ਨਾ, ਇਹੀ ਸਲਾਹ ਦਿੱਤੀ ਸੀ। ਉਹ ਇਕੱਲੇ ਨੇ ਨਹੀਂ ਦਿੱਤੀ, ਬਹੁਤ ਸਾਰੇ ਬੰਦਿਆਂ ਨੇ। ਵਰਕਿੰਗ ਕਮੇਟੀ 'ਚ ਤਾਂ ਬਹੁਤ ਬੰਦੇ ਸੀ ਜਿਨ੍ਹਾਂ ਨੇ ਇਹ ਸਲਾਹ ਦਿੱਤੀ ਸੀ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਮੈਂ ਜ਼ਿਕਰ ਕੀਤਾ ਸੀ ਇਕਬਾਲ ਸਿੰਘ ਝੁੰਦਾ ਦਾ, ਜਿਨ੍ਹਾਂ ਨੇ ਸਪਸ਼ਟ ਕੀਤਾ ਸੀ ਕਿ ਸਾਨੂੰ ਅਕਾਲ ਤਖਤ ਸਾਹਿਬ ਜਿਹੜਾ ਹੈ ਉਸ ਨੂੰ, ਉਸ ਦੇ ਹੁਕਮਾਂ ਨੂੰ, ਦੋ ਦਸੰਬਰ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ। ਇਹੀ ਗੱਲ ਗੋਬਿੰਦ ਸਿੰਘ ਲੌਂਗੋਵਾਲ ਨੇ ਕਹੀ ਸੀ। ਉਹ ਤਾਂ ਸਾਬਕਾ ਪ੍ਰਧਾਨ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ। ਸ਼੍ਰੋਮਣੀ ਕਮੇਟੀ ਦੇ ਇੱਕ ਦੋ ਮੈਂਬਰਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਸਾਨੂੰ ਸੋਚ ਲੈਣਾ ਚਾਹੀਦਾ ਕਿ ਅਸੀਂ ਨਾ ਮੱਥਾ ਲਾਈਏ। ਇਹਨੇ ਵੀ ਇਹੀ ਗੱਲ ਕਹੀ ਸੀ, ਇਹਨੇ ਸਲਾਹ ਹੀ ਦਿੱਤੀ ਸੀ। ਔਰ ਜੇ ਤੁਹਾਡੇ ਕੋਲ ਇੰਟਰਨਲ ਜਿਹੜੀ ਡੈਮੋਕ੍ਰੇਸੀ ਨਹੀਂ, ਪਾਰਟੀ ਫਿਰ ਕਾਹਦੀ ਆ ਉਹ? ਫਿਰ ਤਾਂ ਡਿਕਟੇਟਰਸ਼ਿਪ ਹੈ। ਫਿਰ ਤਾਂ ਜੋ ਬੰਦਾ ਕਹਿੰਦਾ ਹੈ ਉਹੀ ਹੈ, ਮੰਨੋ। ਪ੍ਰਧਾਨ ਜੀ ਪ੍ਰਧਾਨ ਜੀ ਨੇ ਫਾਰ ਐਵਰ, ਫਿਰ ਤਾਂ ਉਹਨਾਂ ਦੀ ਗੱਲ ਮੰਨ ਲਓ। ਤੇ ਜੇ ਤੁਸੀਂ ਗੁਰੂ ਦੀ ਗੱਲ ਮੰਨਦੇ ਹੋ ਤੇ ਫਿਰ ਗੁਰੂ ਤਾਂ ਤੁਹਾਨੂੰ ਬਹੁਤ ਕੁਝ ਦੱਸਦਾ, ਉਹ ਤਾਂ ਸੱਚ ਬੋਲਣ ਦੀ ਗੱਲ ਕਰਦਾ, ਤੇ ਸੱਚ ਵੀ ਸਮੇਂ ਦਾ, ਬਾਅਦ 'ਚ ਸੱਚ ਬੋਲਣ ਦਾ ਕੀ ਫਾਇਦਾ? ਆ ਜਿਹੜੇ ਬਾਗੀ ਸੀ, ਇਹਨਾਂ ਨੇ ਸੱਚ ਬਾਅਦ 'ਚ ਜਾ ਕੇ ਬੋਲਿਆ ਜੀ। ਅਸੀਂ ਚੁੱਪ ਰਹੇ, ਇਹ ਬੇਅਦਬੀਆਂ ਕਰਾਉਂਦੇ ਰਹੇ। ਅਸੀਂ ਚੁੱਪ ਰਹੇ ਜੀ, ਇਹਨਾਂ ਨੇ ਬੁਲਾ ਕੇ ਜਥੇਦਾਰਾਂ ਨੂੰ ਮਾਫੀ ਦਵਾਤੀ। ਅਸੀਂ ਚੁੱਪ ਰਹੇ ਜੀ, ਸ਼੍ਰੋਮਣੀ ਕਮੇਟੀ ਦਾ ਨੱਬੇ ਲੱਖ ਰੁਪਈਆ ਖਰਚਤਾ ਜੀ ਇਸ਼ਤਿਹਾਰਬਾਜ਼ੀ ਤੇ। ਸਾਡਾ ਗੁਨਾਹ, ਅਸੀਂ ਚੁੱਪ ਰਹੇ। ਬਾਬੇ ਨੇ ਸਾਨੂੰ ਇਹ ਦੱਸਿਆ ਹੋਇਆ ਹੈ, ਸੱਚ ਸੁਣਾਇਸੀ ਸਚ ਕੀ ਬੇਲਾ। ਸੱਚ ਬੋਲਣ ਦੇ ਵੇਲੇ ਜੇ ਸੱਚ ਨਹੀਂ ਬੋਲਦਾ ਫਿਰ ਫਾਇਦਾ ਕੀ?
ਤੋ ਜੇ ਤੁਸੀਂ ਸੱਚਮੁੱਚ ਹੀ, ਮੈਂ ਨਾ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਬਾਬਾ ਨਾਨਕ ਵਰਗਾ ਬੰਦਾ ਇਸ ਦੁਨੀਆ ਤੇ ਇਸ ਧਰਤੀ ਤੇ ਪੈਦਾ ਨਹੀਂ ਹੋਣਾ। ਜਿਸ ਤਰੀਕੇ ਨਾਲ ਉਹਨਾਂ ਨੇ ਸਾਨੂੰ ਹਰ ਪੱਖੋਂ ਹਰ ਪੱਖੋਂ ਸਾਨੂੰ ਗਾਈਡ ਕੀਤਾ। ਮਤਲਬ ਤੁਸੀਂ ਕਹਿ ਰਹੇ ਹੋ ਜੀ ਉਹ ਬੜਾ ਵੱਡਾ ਜਰਨਲਿਸਟ ਆ ਜੀ, ਉਹ ਫਲਾਨਾ ਜੀ ਬੜਾ ਬੇਬਾਕ ਹੈ, ਬੜਾ ਹੌਸਲੇ ਵਾਲਾ, ਬਿਲਕੁਲ ਨਹੀਂ ਡਰਦਾ। ਉਹ ਬਾਬਾ ਨਾਨਕ ਨੇ ਤਾਂ ਬਾਬਰ ਨੂੰ ਵੀ ਜਾਬਰ ਕਿਹਾ ਸੀ ਉਸ ਵੇਲੇ। ਉਸ ਵੇਲੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਕੇ ਦੇਖੋ ਕਿਸੇ ਵਜ਼ੀਰ ਨੂੰ ਕੁੱਤਾ ਤੁਸੀਂ, ਜਿਹੜੇ ਲੋਕਾਂ ਦਾ ਖੂਨ ਪੀਂਦੇ ਨੇ, ਕਹਿ ਕੇ ਦੇਖੋ ਰਾਜੇ ਸ਼ੀਂਹ ਮੁਕੱਦਮ ਕੁੱਤੇ। ਬਾਬੇ ਨੇ ਤਾਂ ਸਾਨੂੰ ਇਸ ਲੈਵਲ ਤੇ ਕਿਹਾ। ਤੇ ਜੇ ਮਾੜਾ ਮੋਟਾ ਕੋਈ ਬਾਬੇ ਦੀ ਰਾਹ ਤੇ ਚੱਲਦਾ, ਸੱਚ ਬੋਲਣ ਦੀ ਕੋਸ਼ਿਸ਼ ਕਰਦਾ ਕਿ ਜੀ ਆਪਾਂ ਨੂੰ ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ, ਤਾਂ ਚੱਕ ਕੇ ਗੁਰਜੀਤ ਸਿੰਘ ਤਲਵੰਡੀ ਨੂੰ ਬਾਹਰ ਮਾਰਿਆ। ਅਸਲ ਦੇ ਵਿੱਚ ਤਲਵੰਡੀ ਨਾਂ ਨਾਲ ਬਾਦਲ ਪਰਿਵਾਰ ਨੂੰ ਜਿਹੜੀ ਚਿੜ ਹੈ, ਜੋ ਮੈਨੂੰ ਲੱਗਦਾ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਹਲੇ ਪੂਰੀ ਤਰ੍ਹਾਂ ਕਾਬਜ਼ ਨਹੀਂ ਸੀ, ਉਸ ਵੇਲੇ ਤਿੰਨ ਬੰਦਿਆਂ ਦਾ ਨਾਮ ਬਹੁਤ ਚੱਲਦਾ ਰਿਹਾ, ਤਲਵੰਡੀ, ਬਾਦਲ, ਟੌਹੜਾ। ਔਰ ਇਹ ਗੱਲ ਵੀ ਸਹੀ ਹੈ, ਮੇਰੇ ਇੱਕ ਆਰਟੀਕਲ 'ਚ ਮੈਂ ਕਿਹਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਬੀਨ ਵੀ ਹੈ ਤੇ ਉਹਨਾਂ ਕੋਲ ਮੰਤਰ ਵੀ ਹੈ। ਉਹਨਾਂ ਨੂੰ ਮੰਤਰ ਮਾਰ ਕੇ ਕੀਲਣਾ ਵੀ ਆਉਂਦਾ ਤੇ ਫਿਰ ਦੂਜਾ ਵੀ ਕੰਮ ਕਰਨਾ ਆਉਂਦਾ। ਉਹਨਾਂ ਨੇ ਵੱਡੇ ਵੱਡੇ ਦਰਖਤ ਲਾਏ ਵੀ ਨੇ ਤੇ ਪੱਟੇ ਵੀ ਨੇ, ਇਹੋ ਜਿਹੀ ਵਰਡਿੰਗ ਸੀ ਆਰਟੀਕਲ ਤੇ। ਤੇ ਆ ਪੱਟੇ ਹੀ ਨਹੀਂ ਦਰਖਤ। ਤਲਵੰਡੀ ਅਨੰਦਪੁਰ ਸਾਹਿਬ ਦੇ ਮਤੇ ਦੇ ਵੇਲੇ ਪ੍ਰਧਾਨ ਸੀ ਜਦੋਂ ਇਹ ਲੈ ਕੇ ਆਏ ਨੇ, ਜਿਹੜੀ ਜਿਹਤੇ ਅਕਾਲੀ ਦਲ ਦੀ ਐ ਸਮਝੋ ਵੀ ਸਾਰਾ ਕੁਝ ਮੁਜੱਸਮ ਕਰਦਾ ਸੀ। ਉਸ ਵੇਲੇ ਜਿਹੜੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਸੀ, ਕਿਵੇਂ ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ ਗਿਆ, ਕੀ ਕੁਛ ਨਹੀਂ ਕਿਹਾ ਗਿਆ, ਤੇ ਹੌਲੀ ਹੌਲੀ ਉਸ ਪਰਿਵਾਰ ਨੂੰ ਯਾਨੀ ਅਕਾਲੀ ਦਲ ਤੋਂ ਲਾਂਭੇ ਕਰ ਦਿੱਤਾ ਗਿਆ। ਇਹ ਕੋਈ ਇੱਕ ਪਰਿਵਾਰ ਨਹੀਂ, ਵੱਡੇ ਪਰਿਵਾਰ ਨੇ, ਬਰਨਾਲਾ ਪਰਿਵਾਰ, ਟੌਹੜਾ ਪਰਿਵਾਰ, ਸਭ। ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਪਤਾ ਸੀ ਕਿ ਕਿਵੇਂ ਮੈਂ ਹੌਲੀ ਹੌਲੀ ਕਰਕੇ ਇਉਂ ਮਾਰਨਾ। ਹੁਣ ਉਦੋਂ ਬਾਅਦ ਜਿਹੜਾ ਬੰਦਾ ਅਕਾਲੀ ਪਰਿਵਾਰ ਜੰਮਿਆ ਅਕਾਲੀ ਰਹਿਣਾ, ਤੇ ਉਹ ਅਕਾਲੀ ਪਰਿਵਾਰ ਜਿਵੇਂ ਆਪਾਂ ਦੇਖਿਆ, ਜਿੰਨੇ ਕੁ ਨਾਲ ਰਹੇ ਜਾਂ ਜਿੰਨੇ ਕੁ ਨਾਲ ਰੱਖੇ, ਚਾਹੇ ਹਰਮੇਲ ਸਿੰਘ ਟੌਹੜਾ ਹੋਵੇ, ਕੁਲਦੀਪ ਕੌਰ ਟੌਹੜਾ ਹੋਵੇ ਉੱਧਰੋਂ, ਜਾਂ ਫਿਰ ਜਿਹੜਾ ਇਹ ਤਲਵੰਡੀ ਹੋਵੇ, ਰਣਜੀਤ ਸਿੰਘ ਤਲਵੰਡੀ ਹੋਵੇ, ਬੜਾ ਕੁਛ ਕੀਤਾ। ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਅੱਜ ਦੀ ਵੀਡੀਓ ਦੇ ਵਿੱਚ ਕਿ ਗੁਰਜੀਤ ਸਿੰਘ ਤਲਵੰਡੀ ਜਦੋਂ ਕੌਮੀ ਜਨਰਲ ਸਕੱਤਰ ਨੂੰ ਇੱਕ ਜ਼ਿਲ੍ਹਾ ਪ੍ਰਧਾਨ ਕੱਢ ਦਿੰਦਾ, ਉਹ ਵੀ ਬਰਖਾਸਤ ਕਰ ਦਿੰਦਾ, ਉਹ ਵੀ ਬਿਨਾਂ ਨੋਟਿਸ ਤੋਂ ਬਰਖਾਸਤ ਕਰ ਦਿੰਦਾ, ਤੇ ਫਿਰ ਜਿਹੜੀ ਗੱਲਾਂ ਗੁਰਜੀਤ ਸਿੰਘ ਤਲਵੰਡੀ ਨੇ ਕਹੀਆਂ ਨੇ, ਉਹ ਅਸਲ ਦੇ ਵਿੱਚ ਉਹਨਾਂ ਨੂੰ ਐਂ ਸਮਝੀਏ ਕਿ ਉਸ ਉਮਰ ਦੇ ਜਾਂ ਇਸ ਪੀੜ੍ਹੀ ਦੇ ਜਿਹੜੇ ਨਵੇਂ ਅਕਾਲੀ ਲੀਡਰ ਨੇ ਉਹਨਾਂ ਨੂੰ ਉਹ ਰਿਪਰੈਜ਼ੈਂਟ ਕਰਦਾ। ਇਹ ਗੱਲ ਸਮਝਣਾ। ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਮੈਂ ਕਹਿ ਸਕਦਾ ਕਿ ਅੱਜ ਕੱਲ੍ਹ ਪੰਥ ਪ੍ਰਸਤ ਜਿਹੜੇ ਉਹਨਾਂ ਦੀ ਅਕਾਲੀ ਦਲ 'ਚ ਕੋਈ ਥਾਂ ਨਹੀਂ। ਇਹ ਗੱਲ ਉਦੋਂ ਕਿਉਂਕਿ ਕਹਿੰਦੇ ਜੇ ਅਸੀਂ ਅਸੀਂ ਪੰਥ ਦੇ ਤਾਂ ਨਾਲ ਆ ਤੇ ਸਾਨੂੰ ਤੁਸੀਂ ਬਾਹਰ ਕੱਢ ਕੇ ਬਾਹਰ ਮਾਰਿਆ, ਕੋਈ ਅਸੂਲ ਨਹੀਂ ਤੁਹਾਡਾ, ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਤੁਸੀਂ ਨੋਟਿਸ ਨਹੀਂ ਦਿੱਤਾ, ਤੁਸੀਂ ਸਿਰਫ ਸਲਾਹ ਹੀ ਦਿੱਤੀ ਹੈ, ਮੈਂ ਇਹ ਵੀ ਨਹੀਂ ਕੋਈ ਹੁਕਮ ਕੀਤਾ ਤੇ ਤੁਸੀਂ ਚੱਕ ਕੇ ਮੈਨੂੰ ਬਾਹਰ ਮਾਰਿਆ। ਹੁਣ ਇਹ ਗੱਲ ਇਕੱਲਾ ਗੁਰਜੀਤ ਸਿੰਘ ਤਲਵੰਡੀ ਨਹੀਂ ਕਹਿ ਰਿਹਾ, ਜਿਹੜੀ ਗੱਲ ਸਮਝਣ ਵਾਲੀ ਹੈ, ਇਹ ਗੱਲ ਸਮਝਣ ਵਾਲੀ ਹੈ ਪਰ ਸੁਖਬੀਰ ਸਿੰਘ ਬਾਦਲ ਦੇ ਜਾਂ ਉਹਨਾਂ ਦੇ ਮੁੱਖ ਸਲਾਹਕਾਰ ਦਲਜੀਤ ਸਿੰਘ ਚੀਮਾ ਦੇ ਕਿ ਭਾਈ ਤੁਸੀਂ ਕੀ ਚਾਹੁੰਦੇ ਕੀ ਹੋ? ਤੁਸੀਂ ਅਕਾਲੀ ਦਲ ਨੂੰ ਤੁਸੀਂ ਅਕਾਲੀ ਦਲ ਨੂੰ ਸਰਵਾਈਵ ਕਰਨਾ ਕਿ ਨਹੀਂ ਕਰਨਾ, ਰਿਵਾਈਵ ਕਰਨਾ ਕਿ ਨਹੀਂ ਕਰਨਾ? ਤੁਸੀਂ ਤਾਂ ਜ਼ੋਰ ਲਾਇਆ ਹੋਇਆ ਸੁਖਬੀਰ ਸਿੰਘ ਬਾਦਲ ਦੀ ਸਰਵਾਈਵਲ ਤੇ ਵੀ ਉਹ ਸਰਵਾਈਵ ਕਰ ਜੇ। ਭਾਈ ਜੇ ਚਲੋ ਮੰਨ ਲਓਗੇ ਸਾਰਾ ਕੁਝ, ਜਿਵੇਂ ਤੁਸੀਂ ਆਹ ਵੋਟਾਂ ਬਣਾ ਲਈਆਂ ਜੀ, ਆਹ ਜਿਹੜਾ ਤੁਹਾਡਾ ਕੀ ਹੈ ਭਰਤੀ ਮੁਹਿੰਮ ਵੀ ਹੋ ਗਈ, ਡੈਲੀਗੇਟ ਵੀ ਤੁਹਾਡੇ ਬਣ ਗਏ ਵਫਾਦਾਰ, ਤੁਸੀਂ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਵੀ ਬਣਾ ਲਿਆ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ। ਤੇ ਜੇ ਲੋਕ ਲੋਕਾਂ 'ਚ ਇਹ ਗੱਲ ਚਲੀ ਗਈ ਕਿ ਜੀ ਇਹ ਤਾਂ ਅਕਾਲ ਤਖਤ ਸਾਹਿਬ ਨੇ ਮੱਥਾ ਲਾਉਣ ਵਾਲੇ ਬੰਦੇ ਨੇ, ਇਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਦੀ ਗੱਲ ਹੀ ਨਹੀਂ ਸੁਣੀ, ਤੇ ਫਿਰ ਤੁਹਾਨੂੰ ਕੀ ਲੱਗਦਾ ਵੋਟਾਂ ਪੈ ਜਾਣਗੀਆਂ? ਸਤਾਈ ਲੋਕ ਭੁੱਲਦੇ ਤਾਂ ਲੋਕ ਤਾਂ ਪੰਦਰਾਂ ਨਹੀਂ ਭੁੱਲੇ। ਲੋਕ ਕਹਿੰਦੇ ਸੀ ਨਾ ਜੀ ਬੇਅਦਬੀ ਦਾ ਕੋਈ ਐਸੀ ਗੱਲ ਨਹੀਂ ਜੀ, ਭੁੱਲ ਜਾਵਾਂਗੇ ਜੀ, ਜਿਵੇਂ ਉਹ ਬਾਬਾ ਮੈਂ ਵੀ ਬਾਬਾ, ਬਾਬੇ ਨੂੰ ਚੱਕ ਕੇ ਅਗਲੇ ਨੇ ਦਿਖਾਤਾ ਰੰਗ ਕਿ ਐ ਨਹੀਂ ਹੁੰਦਾ। ਤੋ ਇਹ ਹੁਣ ਵੀ ਹੈ ਤੇ ਇਹੀ ਗੱਲ ਸ਼ਾਇਦ ਕੁਛ ਲੀਡਰ ਅੰਦਰੋਂ ਹੁਣ ਵੀ ਸੋਚ ਰਹੇ ਨੇ ਔਰ ਕਹਿ ਵੀ ਰਹੇ ਨੇ। ਉਹਨਾਂ ਨੂੰ ਵੀ ਲੱਗਦਾ ਕਿ ਅਸੀਂ ਜੇ ਚੁੱਪ ਰਹੇ ਤਾਂ ਅਸੀਂ ਵੀ ਗੁਨਾਹ ਕਰਾਂਗੇ ਜਿਵੇਂ ਬਾਗੀਆਂ ਨੇ ਗੁਨਾਹ ਕੀਤਾ। ਉਹ ਕਹਿ ਰਹੇ ਨੇ ਆਪਾਂ ਕੁਛ ਕਰ ਲਈਏ, ਤੇ ਇਹਨਾਂ ਨੇ ਤਰੀਕੇ ਵੀ ਸੋਚਣ ਦੀ ਕੋਸ਼ਿਸ਼ ਕੀਤੀ ਕਿ ਚਲੋ ਸੱਤ ਮੈਂਬਰੀ ਕਮੇਟੀ ਆਪਾਂ ਵਡਾਲੇ ਨੂੰ ਵੀ ਲੈ ਲਈਏ, ਉਹਨੂੰ ਵੀ ਲੈ ਲਈਏ, ਪਰ ਉਹ ਨਹੀਂ ਮੰਨੇ, ਨਾ ਵਡਾਲਾ ਮੰਨਿਆ, ਉਹਨਾਂ ਦੇ ਆਪਦੇ ਬੰਦੇ ਨੇ, ਮਨਪ੍ਰੀਤ ਇਆਲੀ ਨਹੀਂ ਮੰਨਿਆ, ਹੋਰ ਤਾਂ ਹੋਰ ਝੁੰਦਾ ਨਹੀਂ ਮੰਨਿਆ।
ਜਿਹਦੇ ਕਾਰਨ ਝੁੰਦਾ ਨੂੰ ਟਿਕਟ ਦਿੱਤੀ ਸੀ ਤੇ ਸੁਖਦੇਵ ਸਿੰਘ ਢੀਂਡਸਾ ਜਾਂ ਨਾਰਾਜ਼ ਹੋਏ ਜਾਂ ਸਮਝੋ ਵੀ ਇਹ ਪੁੱਛਿਆ ਹੀ ਨਹੀਂ ਸੀ ਉਹਨਾਂ ਨੂੰ, ਪਰਮਿੰਦਰ ਢੀਂਡਸਾ ਨੂੰ। ਤੋ ਇਹ ਸਾਰਾ ਜੇ ਮਸਲਾ ਜੇ ਉਹ ਬੰਦੇ ਨਹੀਂ ਮੰਨੇ, ਇਹਦਾ ਮਤਲਬ ਅੰਦਰੋਂ ਅੰਦਰ ਹੀ ਇਹ ਗੱਲ ਚੱਲ ਰਹੀ ਹੈ ਕਿ ਭਾਈ ਅਕਾਲ ਤਖਤ ਸਾਹਿਬ ਨਾਲ ਮੱਥਾ ਨਾ ਲਾਓ, ਔਖੇ ਹੋਵਾਂਗੇ ਆਪਾਂ। ਤੇ ਹੁਣ ਅਠਾਈ ਜਨਵਰੀ ਅਠਾਈ ਜਨਵਰੀ ਨੂੰ ਵੀ ਡਰ ਹੈ ਇਹਨਾਂ ਨੂੰ ਕਿ ਜੇ ਦੋ ਦਸੰਬਰ ਵਾਂਗ ਬਿਲਕੁਲ ਜਿਹੜੇ ਗਿਆਨੀ ਰਘਵੀਰ ਸਿੰਘ ਜਾਂ ਸਿੰਘ ਸਾਹਿਬਾਨ ਸੱਚਮੁੱਚ ਹੀ ਉਹਨਾਂ ਤੇ ਗੁਰੂ ਦੀ ਕਿਰਪਾ ਹੋਊਗੀ ਤੇ ਬਿਲਕੁਲ ਸੱਚ ਬੋਲੇ ਜਿਵੇਂ ਪਹਿਲਾਂ ਬੋਲੇ ਸੀ, ਤਾਂ ਕੀ ਬਣੂ ਅਕਾਲੀ ਦਲ ਦਾ? ਅਕਾਲੀ ਦਲ ਤਾਂ ਬੜੇ ਸੰਕਟ 'ਚ ਆ ਜਾਊਗਾ। ਇੰਨੇ ਕਹਿਣ ਨਾਲ ਹੀ ਸੰਕਟ 'ਚ ਆ ਜਾਊਗਾ ਕਿ ਜੀ ਤੁਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨਹੀਂ ਮੰਨੇ, ਜਿਵੇਂ ਇਨਬਿਨ ਨਹੀਂ ਲਾਗੂ ਕੀਤੇ। ਇੰਨੀ ਗੱਲ ਕਹਿਣ ਨਾਲ ਹੀ ਕੰਮ ਖਰਾਬ ਹੋ ਜੂ ਇਹਨਾਂ ਦਾ ਤਾਂ। ਜਿਹੜੇ ਹੁਣ ਜ਼ੋਰ ਸ਼ੋਰ ਨਾਲ ਪੱਚੀ ਲੱਖ ਜਾਂ ਪੰਜਾਹ ਲੱਖ ਦੀ ਭਰਤੀ ਕਰ ਰਹੇ ਨੇ, ਉਹਨਾਂ ਦਾ ਹਾਲ ਬੁਰਾ ਹੋ ਜੂ ਇੰਨੀ ਗੱਲ ਨਾਲ ਹੀ। ਸੋ ਇਹ ਸਾਰਾ ਜਿਹੜਾ ਮਸਲਾ ਹੈ, ਇਹ ਉਹਨਾਂ ਨੂੰ ਵੀ ਪਤਾ ਹੈ। ਔਰ ਹੌਲੀ ਹੌਲੀ ਜਿਹੜੇ ਬੰਦੇ ਕਿਰ ਰਹੇ ਨੇ, ਮੈਂ ਇਹ ਨੌਜਵਾਨ ਜਿਹੜਾ ਗੁਰਜੀਤ ਸਿੰਘ ਤਲਵੰਡੀ ਦਾ ਤਾਂ ਹਵਾਲਾ ਇਸ ਪੀੜ੍ਹੀ ਦਾ ਦਿੱਤਾ ਸੀ, ਤੇ ਜਿਹੜੇ ਬੰਦੇ ਹੌਲੀ ਹੌਲੀ ਉਹਨਾਂ 'ਚ ਕਿਰ ਰਹੇ ਨੇ ਉਹ ਤਾਂ ਤੁਹਾਨੂੰ ਆਪ ਹੀ ਪਤਾ। ਈਵਨ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ, ਜੋ ਮਰਜ਼ੀ ਹੋਵੇ, ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਇਹ ਗੱਲ ਜ਼ਰੂਰ ਜਾਂਦੀ ਹੈ ਕਿ ਜਾਣਾ ਤਾਂ ਅਸੀਂ ਲੋਕਾਂ 'ਚ ਹੈ, ਜਾਣਾ ਤਾਂ ਕੌਮ 'ਚ ਹੈ, ਜਾਣਾ ਤਾਂ ਪੰਥ ਦੇ ਸਾਹਮਣੇ ਹੈ। ਤੇ ਫਿਰ ਜੇ ਅਸੀਂ ਜਾਣਾ ਉੱਥੇ ਹੈ ਤੇ ਫਿਰ ਲੋਕਾਂ ਨੇ ਤਾਂ ਸਾਨੂੰ ਫਿਰ ਪੁੱਛਣਾ ਨਾ ਵੀ ਅਕਾਲ ਤਖਤ ਦਾ ਹੁਕਮ ਤਾਂ ਤੁਹਾਡੇ ਲੀਡਰ ਨੇ ਮੰਨਿਆ ਨਹੀਂ, ਤੁਹਾਨੂੰ ਕਿਉਂ ਵੋਟ ਪਾਈ ਅਸੀਂ? ਤੁਸੀਂ ਇਹ ਗਿਣਤੀ ਗੁੰਤੀ ਦਿਖਾ ਲਓਗੇ ਤੁਸੀਂ ਮਾਘੀ ਦੇ ਮੇਲੇ ਤੇ ਇਕੱਠ ਕਰਕੇ, ਇਹ ਨਾ ਸਮਝੋ ਕਿ ਸਾਰੀ ਉਹ ਵੋਟਾਂ ਨੇ ਤੁਹਾਡੀਆਂ। ਨਾ ਨਾ ਨਾ, ਬਿਲਕੁਲ ਨਹੀਂ। ਜੇ ਇੰਨੀਆਂ ਕੁ ਵੀ ਹੁੰਦੀਆਂ ਤਾਂ ਵੀ ਬਹੁਤ ਕੁਛ ਹੋ ਜਾਣਾ ਸੀ, ਜ਼ਮਾਨਤਾਂ ਨਾ ਜ਼ਬਤ ਹੁੰਦੀਆਂ, ਹਾਲ ਇਹ ਨਾ ਹੁੰਦਾ। ਤੋ ਅਸੀਂ ਤਾਂ ਸਲਾਹ ਹੀ ਦੇ ਸਕਦੇ ਹਾਂ ਭਾਈ ਹਾਲੇ ਵੀ ਕੁਛ ਨਹੀਂ ਵਿਗੜਿਆ, ਅਠਾਈ ਜਨਵਰੀ ਆ ਰਹੀ ਹੈ। ਜਿੰਨੇ ਵੀ ਆ ਗੁਰਜੀਤ ਸਿੰਘ ਤਲਵੰਡੀ ਵਰਗੇ ਬੰਦਿਆਂ ਨੂੰ ਤੁਸੀਂ ਨਾਰਾਜ਼ ਕੀਤਾ ਹੈ, ਇਹ ਸਭ ਨੂੰ ਵਾਪਸ ਲਿਆਓ ਔਰ ਸੱਚਮੁੱਚ ਹੀ ਸਹੀ ਤਰੀਕੇ ਨਾਲ ਇੱਕ ਵਾਰੀ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਕੇ ਜੈਨੂਅਨ ਭਰਤੀ, ਆਧਾਰ ਕਾਰਡ ਨਾਲ ਭਰਤੀ ਉਹ ਕਰ ਲਓ। ਜ਼ਰੂਰੀ ਨਹੀਂ ਇੱਕ ਮਾਰਚ ਨੂੰ ਬਣਾਉਣਾ, ਲੈ ਲਓ ਦੋ ਤਿੰਨ ਮਹੀਨੇ ਜਿੱਥੇ ਇੰਨਾ। ਜੇ ਤੁਸੀਂ ਇਹ ਸਹੀ ਕਰ ਲਓਗੇ ਨਾ, ਸਹੀ ਬੰਦੇ ਆ ਜਾਣਗੇ, ਜਿਵੇਂ ਐਚ ਐਸ ਫੂਲਕਾ ਨੇ ਕਿਹਾ ਸੀ, ਤਾਂ ਜਿਹੜੀ ਸਤਾਈ ਦੀ ਇਲੈਕਸ਼ਨ ਤੱਕ ਤੁਸੀਂ ਬਹੁਤ ਕੁਝ ਦੇਖ ਲਓਗੇ। ਹਾਲਾਤ ਕੁਝ ਜ਼ਿਆਦਾ ਠੀਕ ਨਹੀਂ ਪੰਜਾਬ 'ਚ ਸਿਆਸੀ ਪਾਰਟੀਆਂ ਦੇ। ਬਿਲਕੁਲ ਉਵੇਂ ਜਦੋਂ ਆਮ ਆਦਮੀ ਪਾਰਟੀ ਪਾਵਰ 'ਚ ਆਈ ਹੈ ਨਾ, ਉਹ ਜਿੱਤੀ ਨਹੀਂ, ਤੁਸੀਂ ਹਾਰੇ ਸੀ, ਕਾਂਗਰਸ ਹਾਰੀ ਸੀ, ਕਾਂਗਰਸ ਦੀ ਲੜਾਈ ਹਾਰੀ ਸੀ। ਆ ਨਵਜੋਤ ਸਿੰਘ ਸਿੱਧੂ ਹਰ ਰੋਜ਼ ਕਲੇਸ਼ ਪਾਈ ਰੱਖਦਾ ਸੀ, ਉਹ ਹਾਰੇ ਸੀ। ਕੈਪਟਨ ਨਾਲ ਕਲੇਸ਼ ਆ ਰਿਹਾ ਸੀ ਤੇ ਜਿਵੇਂ ਤੁਸੀਂ ਬੇਅਦਬੀ ਦੇ ਮਾਮਲੇ 'ਚ ਹਾਰੇ ਸੀ। ਤੇ ਜੇ ਤੁਸੀਂ ਕਹੋ ਕਿ ਕੋਈ ਉਹਨਾਂ ਕੋਲ ਬਹੁਤ ਵੱਡੀ ਵਿਚਾਰਧਾਰਾ ਆਮ ਆਦਮੀ ਪਾਰਟੀ, ਐਸੀ ਕੋਈ ਗੱਲ ਨਹੀਂ। ਤੇ ਹਲੇ ਵੀ ਇਹ ਕੁਛ ਨਹੀਂ ਵਿਗੜਿਆ। ਪੰਜਾਬ ਦੇ ਹਿੱਤਾਂ ਲਈ ਖੜ੍ਹਨਾ ਜ਼ਰੂਰੀ ਹੈ। ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਬੁਨਿਆਦੀ ਮਸਲਿਆਂ ਨੂੰ ਛੇੜੋ, ਪੰਜਾਬ ਹਿਤੈਸ਼ੀ ਬਣੋ। ਜਿੰਨੇ ਵੀ ਬੁਨਿਆਦੀ ਮਸਲੇ ਨੇ, ਇਕੱਲੀ ਆਪਦੀ ਕੁਰਸੀ ਦੀ ਗੱਲ ਨਾ ਕਰੋ ਨਾ, ਉਹਨਾਂ ਨੂੰ ਐਡਰੈਸ ਕਰੋ, ਹਰ ਮਸਲੇ ਨੂੰ ਐਡਰੈਸ ਕਰੋ, ਸਟੇਟ ਆਟੋਨਮੀ ਦੀ ਗੱਲ ਕਰੋ। ਜਿੱਥੇ ਖੋਰਾ ਲੱਗ ਰਿਹਾ ਸਟੇਟ ਨੂੰ, ਹੁਣ ਤਾਂ ਹਰ ਇੱਕ ਗੱਲ ਤੇ ਖੋਰਾ ਲਾ ਰਹੀ ਹੈ ਸਰਕਾਰ, ਆਪਾਂ ਚੁੱਪ ਬੈਠੇ ਹਾਂ। ਸੁਖਬੀਰ ਸਿੰਘ ਬਾਦਲ ਦੀ ਛੋਟੀ ਜਿਹੀ ਸਟੇਟਮੈਂਟ ਆਈ ਸੀ, ਉਹ ਵੀ ਕਿਸੇ ਨੇ ਕਹਿ ਤਾ ਹੋਊਗਾ ਕਿ ਜੀ ਆਹ ਜਿਹੜੇ ਨਵੇਂ ਬੀਸੀ ਲਾਉਣ ਵਾਲੀ ਗੱਲ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਨਹੀਂ, ਬਣਾਓ ਮੀਟਿੰਗ, ਮਤਾ ਪਾਸ ਕਰੋ। ਜੇ ਮਤਾ ਉੱਥੇ ਇਹ ਪਾਸ ਹੋ ਸਕਦਾ ਹੈ ਕਿ ਜੀ ਫਖਰੇ ਕੌਮ ਜਿਹੜਾ ਹੈ, ਤਾਂ ਪੰਜਾਬ ਦੇ ਇਸ਼ੂਜ਼ ਤੇ ਮਤੇ ਕਿਉਂ ਨਹੀਂ ਬਣ ਸਕਦੇ? ਕਰੋ ਗੱਲ ਕਿ ਪੰਜਾਬ ਦੀ ਐਜੂਕੇਸ਼ਨ ਦਾ ਇਹ ਹਾਲ ਹੈ, ਆਹ ਮੰਡੀਕਰਨ ਜਿਹੜੀ ਨਵੀਂ ਨੀਤੀ ਆ ਰਹੀ ਹੈ, ਇਹ ਪੰਜਾਬ ਨੂੰ ਮਾਰ ਦੂਗੀ। ਤੋ ਇਹ ਸਾਰੀਆਂ ਗੱਲਾਂ, ਇੱਥੇ ਵੀ ਉਹੀ ਗੱਲ ਹੈ ਜਿਹੜੀ ਮੈਂ ਸ਼ੁਰੂ 'ਚ ਕਹੀ ਸੀ, ਜੇ ਕਿਸਾਨਾਂ ਨਾਲ ਸਮੇਂ ਸਿਰ ਖੜ੍ਹਦੇ ਤਾਂ ਆਹ ਗੱਲ ਨਾ ਹਾਲ ਨਾ ਹੁੰਦਾ। ਹੁਣ ਵੀ ਮੌਕਾ ਹੈ, ਸੋ ਮੌਕਾ ਸੰਭਾਲੋ। ਸਹੀ ਦੂਰਦਰਸ਼ੀ ਲੀਡਰ ਤਾਂ ਉਹੀ ਹੁੰਦਾ ਜਿਹੜਾ ਮੌਕਾ ਸੰਭਾਲਦਾ। ਆਸ ਕਰੀਏ, ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਕਿਉਂਕਿ ਸਾਡੀ ਇੱਛਾ ਹੈ ਕਿ ਇਹ ਜਿਹੜੀ ਕੁਰਬਾਨੀਆਂ ਨਾਲ ਬਣੀ ਹੋਈ ਇੱਕ ਇਤਿਹਾਸਕ ਪਾਰਟੀ ਹੈ, ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਪਾਰਟੀ ਹੈ, ਉਹ ਨਾ ਸਿਰਫ ਜਿਉਂਦੀ ਰਹੇ ਬਲਕਿ ਉਹ ਆਪਣੇ ਅਸਲ ਸਿਧਾਂਤਾਂ ਤੇ ਕਾਇਮ ਹੋ ਕੇ ਪੰਜਾਬ ਤੇ ਪੰਥ ਦੀ ਸੇਵਾ ਕਰੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।